ਚੱਲ
ਅਰੇ ਜੋਦੇ ਉੱਤੇ ਬਹਿ ਜਾ ਕਰ ਮੇਰੇ ਵਾਂਗੂ ਤੂੰ ਵੀ।
ਉਹ ਬੱਲੇ, ਚੱਲ ਜੋਦੇ, ਕਿਉਂ ਨਹੀਂ ਵੱਜਦੀ?
ਜੰਪ ਹੀ ਲੈ ਹੁੰਦਾ।
ਆ ਉਹਦੇ ਮਾਰ ਬੱਲੇ, ਬਹੁਤ ਵਧੀਆ।
ਟੱਪ ਕੇ ਮੈਂ ਹੱਥ ਲਾ ਕੇ।
ਚੱਲ ਆ ਲੈ, ਬਹੁਤ ਵਧੀਆ। ਚੱਲ ਓਏ,
ਹੱਥ ਨਹੀਂ ਆਣੇ ਚਾਹੀਦੇ, ਹੱਥ ਨਹੀਂ ਆਉਂਦੇ ਨਾ।
ਇਹ ਗਿਆ ਲੈ, ਵੀਡੀਓ ਬਣਦੀ ਆ, ਜਾਊ ਤੇਰੀ ਉੱਥੇ। ਉੱਥੇ ਬਹਿ ਗਿਆ ਜੀ, ਬਹੁਤ ਤਗੜਾ। ਨਹੀਂ ਨਹੀਂ, ਸਹੀ ਆ,
ਗਾੜੀ
ਬਸ ਸਹੀ ਆ। ਇਹ ਇਹ ਚੱਲ ਓਏ, ਟਾਇਰ ਫੜੀ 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 ਫੜੀ,
ਇੱਧਰ ਟੱਪ। ਮੂੰਹ ਨਾ
ਮੂੰਹ ਨਾ ਬਣਾ ਲਿਓ।
ਚੱਲ ਚੱਲ ਚੱਲ। ਤੁਸੀਂ ਲੱਤਾਂ
ਉਹ ਨਹੀਂ, ਇਦਾਂ
ਏਦਾਂ ਦੋ ਜੋੜ ਗਿਆ ਤੂੰ ਮਾਰ
ਨਹੀਂ, ਪਰ ਇਦਾਂ ਸਾਲਾ ਲੰਬਾ ਜ਼ਿਆਦਾ।
ਆ ਸਹੀ ਆ।
ਉਹ ਤੁਹਾਡਾ ਹੀ ਨਹੀਂ ਪਤਾ ਲੱਗਣ ਦਿਆ ਕਿੱਥੇ। ਯਾਰ ਆ ਉਹ ਇੱਧਰ ਹੀ ਸੈੱਟ।
ਛਾਤੀ ਨੂੰ ਜਾਂਦੇ ਆ।
ਓਏ ਬਚ ਗਿਆ, ਬਚ ਗਿਆ।
ਲੱਤਾਂ ਤੇਰੀਆਂ ਸਾਰਾ।
ਉਹ ਬੱਲੇ ਗਾਂਗੇ ਵਾਲਿਆ। ਚੱਲ ਵੀ ਜੋਤ, ਖਿੱਚ ਕੇ ਛੇਤੀ। ਇਹ ਗਿਆ ਉੱਤੋਂ ਦੀ ਟਾਇਰ ਦੇ ਲੰਘ ਗਿਆ। ਉਹ ਬੱਲੇ ਝੋਟਿਆ ਨਾੜਗਰ ਲੰਘ ਗਿਆ। ਆਹ ਟਾਇਰ ਖੜਾ ਕਰ।
ਇਧਰੋਂ ਕਰੀ ਮਾੜਾ।
ਟੱਪਣਾ ਵਾ ਵਿੱਚ ਦੀ ਲੰਘਣਾ, ਠੀਕ ਆ? ਏਦਾਂ ਨੀ, ਲੱਤਾਂ ਤਾਂ ਦੀ ਕਰਨੀਆਂ ਉੱਤੋਂ ਦੀ, ਉੱਤੋਂ ਦੀ ਲੱਤਾਂ ਲੰਘਣੀਆਂ ਉੱਤੋਂ ਦੀ।
ਲੱਤਾਂ ਜ਼ਿਆਦਾ ਹੁੰਦਾ ਵਾ। ਸਿੱਧੇ ਦੋਵੇਂ, ਹਾਂ, ਇਦਾਂ ਹੱਥ ਨੀ ਲਾਉਣਾ।
ਤੇਰੀ ਹੋ ਗਿਆ।
ਉੱਤੇ ਜੁੱਲ ਜੋੜ ਲੋ, ਛਾਤੀ ਪੰਪ ਮਾਰਦੇ ਹੋਰ ਨਿਕਲ ਗਿਆ।
ਲੈ ਵੀ ਉਹ ਟਾਇਰ ਵਰਗਾ ਰੰਗ ਵਾਲਾ ਮੁੰਡਾ ਲੰਘ ਗਿਆ ਉੱਤੋਂ ਦੀ ਸਗੋਂ।
ਉਹ ਬੱਲੇ, ਹੁਣ ਗਾਂਗੇ ਵਾਲਾ ਵੀ ਕਰ ਗਿਆ।
ਸਹੀ ਆ।
ਉਹ ਬਚ ਗਿਆ, ਮੇਰੀ ਕਿਸਮਤ ਚੰਗੀ ਆ ਤੁਹਾਡੇ ਵਾਂਗੂ।
ਚੱਲ
ਥੋੜਾ ਹੀ ਪੰਪ ਚ
ਬਹੁਤ ਤਗੜਾ ਗਾਂਗੇ ਵਾਲਿਆ, ਚੱਕ।
ਓਏ ਓਏ, ਹੌਲੀ ਕੰਨ ਕੇ। ਸਾਲਾ ਤੂੰ ਪੰਮੇ ਤੇ ਮਿਹਨਤ ਲਾਈ ਆ, ਇਹ ਹੁਣ ਸਾਡੇ ਕੋਲ।
ਏਦਾਂ ਜੋ ਉਹਦੇ ਪੱਟਾਂ ਦੇ ਭਾਰ ਪੱਟਾਂ ਦੇ ਹੋਣਾ। ਹਾਂ, ਤੁਸੀਂ ਆ ਛੋਟਾ ਟਾਇਰ ਓਏ, ਚੱਲ ਬੰਦਿਆਂ ਨੂੰ ਦੰਦ ਨਹੀਂ।
ਇੱਥੇ ਲਿਆ ਕੇ, ਇੱਥੇ ਲਿਆ ਕੇ, ਹਾਂ, ਇੱਥੋਂ ਮਾਰ ਥੱਲੇ। ਜੋ ਲੱਕ ਲੱਕ ਨਾ ਹਿਲਾਓ ਬੜਾ। ਹਾਂ, ਇਦਾਂ ਬਸ ਕਰੋ ਮਿਹਰ। ਉੱਤਰ ਉੱਤਰ ਰੱਖ ਲਓ, ਤਾਂ ਰਹਿਣ ਦੋ।
ਜੋ ਤੂੰ ਸੀਂਡ ਟੀ-ਸ਼ਰਟ ਨਾਲ ਪੂੰਝੀ ਜਾਨਾ ਹੈ, ਮੁੜਕਾ ਸੀਂਡ ਪੂੰਝਿਆ।
ਬਣ ਗਈ ਵੀਡੀਓ, ਲੱਗ ਹੀ ਜਾਣਾ ਵਾ।
ਵੀਡੀਓ 'ਚ ਪਤਾ ਲੱਗ ਜਾਣਾ।
ਰੀਪਲੇ ਦੇਖ ਲੈਣਾ।
ਮੈਂ ਕਰਾਂ ਨਾਲ
ਦੇਖ ਲੈ।
ਇੱਕ ਨਹੀਂ ਹੋਣਾ।
ਹੋਇਆ ਨਾ।
ਚੱਲ ਚੱਲ ਜੀ, ਪਲਟਾ ਹੀ ਤਾਂ ਲੈ ਚੱਲ ਇਹਨੂੰ, ਉਹ ਸਿਰੇ ਲੈ ਜਾ ਗਰਾਊਂਡ ਦੇ ਉਧਰ। ਲੈ ਨਾਟ ਗਿਆਰਾਂ ਦੇ ਕਰ ਲੈਂਦਾ ਬਾਈ। ਇਹ ਖੜਾ ਪਹਿਲਾਂ ਹੀ ਥੱਲੇ ਖੜਾ ਵਾ, ਨੀਵਾਂ ਹੋ ਗਏ ਵੀ। ਆ ਮੁੰਡਾ ਵੀ ਸੁੱਖ ਜੌਲੀ ਬਣਨਾ ਹੁਣ ਟਾਈਮ 'ਚ ਹਜੇ।
ਮਾਰ ਲੈ।
ਨਾਟ ਗਿਆਰਾਂ, ਚੱਲ ਬਈ, ਮੋਹਰਿਓਂ ਫੜ ਲਿਓ ਜਾਂ ਕਲਾਬਾਜੀ ਖਾਣ ਲੱਗਾ। ਉਹ ਤੇਰੇ ਸਾਦਕੇ, ਉਹ ਤੇਰੇ।
ਤੇਰੀ ਇੱਥੇ ਆਪਣੇ ਲੱਤਾਂ ਦਾ ਪੈਂਦੇ।
ਚੱਲ ਵੀ ਨਾਟ ਗਿਆਰਾਂ, ਬਹੁਤ ਤਗੜਾ ਡੱਪਣ ਲਗਾਈ। ਟਾਇਰ ਗਰਾਊਂਡ 'ਚ ਲਿਆਣ ਕੇ ਰੱਖੇ ਹੋਏ ਆ, ਲਾਏ ਕਦੇ ਵੀ ਨਹੀਂ ਗਏ। ਅੱਜ ਫੇਰ ਇਹਨਾਂ ਦਾ ਮੈਂ ਕਿਹਾ ਟਾਇਰ ਲਵਾਉਣੇ ਮੁੰਡਿਆਂ ਦਾ, ਸਰੀਰ ਸੈੱਟ ਕਰਨੇ ਇਹਨਾਂ ਦੇ, ਇਹਦਾ ਕਰਨਾ ਖਾਸ ਤੌਰ ਤੇ।
ਅੱਡੀ ਅੱਡੀ
ਚੱਲ ਕਾਂਗੇ ਵਾਲਿਆ, ਹੋ ਜਾ ਸ਼ੁਰੂ।
ਫਿਰ ਪਹਿਲਾਂ ਉਹ ਚ ਸਿੱਧਾ ਕਰੂੰਗਾ ਮੈਂ ਨਹੀਂ।
ਪੈਰ ਥੋੜਾ ਗਾਂਹ ਲੈ ਆਓ।
ਹਾਂ, ਇੱਥੇ ਵੀ ਪੀੜੀ ਲੈਣਾ
ਇੱਥੇ ਹਾਂ, ਪੀੜੀ ਲੈਣੀ ਤੋਂ ਆ ਗਈ, ਉਦੋਂ ਮਰਦੀ ਸਹੀ ਹੈ ਨਾ।
ਓਏ ਪੈਰ ਨਹੀਂ ਆਉਂਦਾ ਪੈਰਾਂ ਦਾ।
ਹਜੇ ਨਹੀਂ।
ਕੈਮਰਾਮੈਨ ਖੜਾ, ਲੈ ਫੜ। ਕਾਂਗੇ ਵਾਲੇ, ਬਾਹਾਂ ਸਹੀ ਨਹੀਂ ਆਉਣ ਡਈਆਂ।
ਪੂਰੇ ਨਹੀਂ ਹੁੰਦੇ।
ਆ ਗਿਆ ਇੱਧਰ ਆ।
ਲੱਤਾਂ ਵੀ ਗਾਂਹ ਕਰ ਲਓ, ਲੱਤਾਂ ਵੀ ਗਾਂਹ ਕਰ ਛੱਡੀਆਂ।
ਲੱਤਾਂ ਦੀ ਲੋੜ ਨਹੀਂ, ਇੱਥੋਂ ਦੇ ਲਾ ਮੇਰੇ ਪੈਰ ਪੈਰ ਤੇ ਚੱਪਲਾਂ ਨਾਲ ਇਦਾਂ ਲਾਉਣ, ਪਿੱਛੇ ਤਿਲਕਣਾ ਨਹੀਂ ਚਾਹੀਦੇ।
ਬਾਲੇ ਪਿੱਛੇ ਨਾ ਹੋਈ ਤੇ ਲਾ ਦੇ।
ਜਾਂ ਫਿਰ ਲੱਤਾਂ ਇੱਥੇ ਪਿੱਛੇ ਮੜੇ ਪਿੱਛੇ ਮਾਰ।
ਲੱਤਾਂ ਉਸ ਨਾਲ ਪਹਿਲਾਂ ਰੱਖ ਇਦਾਂ ਜੰਪ ਜੰਪ ਤੇ।
ਤੂੰ ਲੱਤਾਂ ਸਾਰੀਆਂ ਪਿੱਛੇ ਰੱਖ ਲੈ।
ਨਹੀਂ ਹਾਂ ਭਾਈ, ਆ ਮਿੱਟੀ ਏਦਾਂ ਖਸਦੀ ਆ।
ਲੱਤਾਂ ਕਹਿੰਦੇ ਪਿਛਾਂਹ ਨਿਕਲ ਗਈਆਂ, ਲੱਤਾਂ ਲਾ ਕੇ ਰੱਖ। ਕੋਈ ਨਹੀਂ ਤੇ ਲੱਗ।
ਨਹੀਂ, ਉਹ ਪਿੱਛੇ ਖਸ ਜਾਂਦੀ ਮਿੱਟੀ ਵੈਸੇ ਲੱਗੇ।
ਹਾਂ, ਕੋਦ ਨੂੰ ਲੱਗਣੀ ਹੈ ਮਿੱਟੀ ਨੂੰ, ਕੀ ਗੱਲ
ਇਹ ਪਿੱਛੇ ਨੂੰ ਚੱਲੋ ਨਹੀਂ ਤਾਂ
ਭਾਈ ਉਹਦਾ ਪਿੱਛੇ ਸਹੀ ਆ।
ਹੋਈ?
ਇਹ ਜੰਪ ਮਾਰੇ
ਪਿੱਛੇ ਨੂੰ ਖਸ ਜਾਂਦੀ।
ਗਾਜੀ ਲਾ ਕੇ ਮਾਰ ਪਹਿਲਾਂ ਪਹਿਲਾਂ ਪਹਿਲਾਂ।
ਲੱਤਾਂ ਨੂੰ ਤਾਂ ਗਾਂਹ ਨੂੰ ਲਿਆਵੇ।
ਹਾਂ, ਇੱਥੇ ਪਹਿਲਾਂ, ਇੱਥੇ ਲੱਤਾਂ ਪਹਿਲਾਂ। ਹਾਂ, ਉੱਥੇ ਤੂੰ ਪਿੱਛੇ ਬਾਹਲਾ ਜਾਣਾ, ਬਾਹਾਂ ਲਾ ਕੇ ਰੱਖ ਲੈ ਮੂਹਰੇ। ਹਾਂ, ਇੱਥੇ ਰੱਖ ਲੈ ਸਿਰ, ਇੱਥੇ ਤੂੰ ਥੋੜਾ ਪੈਰ ਰੱਖ ਲੈ ਬਸ, ਤਾਂ ਕੋਈ ਨਹੀਂ। ਹਾਂ,
ਗੋਡੇ ਲੱਗ ਗਏ।
ਬਸ ਚੱਲ ਪੰਜ ਡੰਡ ਜੇ ਤੂੰ ਉੱਤੇ ਮ- ਲਾ ਦੇਵੇਂ ਟਾਇਰ ਦੇ ਉੱਤੇ ਸਿੱਧੇ ਹੀ, ਮੰਨ ਜਾਵਾਂਗੇ ਤੂੰ ਵਾਕਈ ਮਿਹਨਤ ਕਰਦਾ ਗਰਾਊਂਡ 'ਚ ਰੋਜ਼। ਇੱਕ ਹੋ ਤੁਹਾਡੀ ਭੈਣ, ਆਏ ਓਏ ਚੱਲ।
ਸਹੀ ਨਹੀਂ ਲਾਉਣੇ ਉਹਦੇ।
ਕਾਹਤੋਂ ਨਹੀਂ ਆਉਂਦੇ? ਦੋ ਉਹ ਅਹ, ਲੈ ਬਈ ਦੋ ਡੰਡ ਨਹੀਂ ਲੱਗੇ ਬੰਦੇ ਕੋਲੋਂ।
ਮੈਂ ਕਹਿੰਦਾ ਦਾਲ ਲਾ ਦੂਗਾ ਇਹ।
ਇੱਕ
ਤੂੰ ਕਹਿੰਦਾ ਮੈਂ ਦਸ ਲਾ ਦੇਣੇ, ਵੀਡੀਓ ਬਣ ਰਹੀ ਹੈ ਦੇਖ ਲਾ।
ਇੱਕ ਮਿੰਟ ਕੱਟ ਦੇ।
ਨਾੜ ਗਿਆਰਾਂ ਕਿਉਂ ਕੱਢਦੇ?
ਨਹੀਂ, ਆ ਨਹੀਂ ਪਾਉਣੀ।
ਇਸ ਟਾਇਰ ਤੇ ਮਾਰ ਕੇ ਦਿਖਾ ਦੇ ਚੱਲ। ਹਾਏ ਬਾਹਾਂ ਤੈਨੂੰ ਕਿੱਥਾਂ ਗਿਆ ਸੀ? ਬਾਹਾਂ ਤੈਨੂੰ ਇਦਾਂ ਕਰਨ ਲਈ ਗਿਆ, ਨਾਲ ਦੀ ਗਿਆ ਵਾ।
ਚੱਲ ਬਾਹਰ ਆ ਬਾਬਾ, ਇੱਥੇ ਰੱਖ। ਹਾਂ, ਲੱਤਾਂ ਵਿੱਚ ਰੱਖ ਮਾੜੀ ਦੀਆਂ। ਹਾਂ, ਟੈਕ ਜਾ ਇੱਥੇ ਬਸ।
ਫੇਰ ਖੁੱਲ ਜਾਂਦੀ ਆ ਮਾਮਾ।
ਚੱਲ ਕੋਈ ਨਹੀਂ, ਜ਼ੋਰ ਲਾ, ਥੱਲੇ ਨਾ ਜਾ ਬਾਹਰ।
ਜਾਨ ਜਾਨ ਹੈ ਨਹੀਂ ਗੀ, ਇੱਥੋਂ ਪਤਾ ਲੱਗ ਗਿਆ।
ਆ ਦੇ ਸਾਲਿਆ।
ਉਹ ਦੇਖ ਬਾਹਾਂ ਨਾਲ ਦੀ ਕਰਕੇ ਲਾ ਚੱਲ।
ਅੱਛਾ ਯਾਰ ਇਹ।
ਲਾ ਦੇ ਯਾਰ, ਚਾਚੇ ਨੇ ਪਾਉਣੀ ਆ।
ਉਹ ਲਾ ਦੇ।
ਚਾਚਾ ਯਾਰ ਨਾ ਉਦਾਂ ਕਹਿੰਦਾ ਮੈਨੂੰ ਨਾੜ ਗਿਆਰਾਂ ਕਿਹਾ ਕਰੋ। ਦੇਖਦੇ ਹੁਣ ਪਤਾ ਲੱਗੂ ਡੰਡ ਲਾ ਤੇ ਪੰਜ ਨਾੜ ਗਿਆਰਾਂ ਨਹੀਂ ਦਾ ਆਸ਼ਾ। ਚੱਲ
ਲਾ ਚੱਲ। ਲਾ ਲਾ।
ਆ ਜਾ।
ਆਸ਼ਾ ਇੱਥੇ ਆਸ਼ਾ ਵਰਕ।
ਇੱਕ, ਦੋ, ਤਿੰਨ।
ਉਹ ਲੈ ਵੀ ਆ- ਆ ਗਈ ਜਾਨ ਬਈ, ਤੇਲ ਜ਼ਿਆਦਾ ਖਾਂਦਾ।
ਇਹ ਕਿਹੜੀ ਗੱਲ ਹੋਈ?
ਉੱਪਰ ਕਹਿੰਦੇ ਕਿੰਨੇ ਲਾਉਣੇ ਆ, ਇਹਨਾਂ ਨੂੰ ਪੁੱਛੋ ਜੀ ਕਿੰਨੇ ਕੁ ਲਾ ਸਕਦੇ ਆ।